कैफे ਸਟਾਈਲ ਬਿਲਕੁਲ ਰਿਚ ਔਰ ਠੰਡੀ ਠੰਡੀ ਕੋਲਡ ਕੌਫੀ ਅੱਜ ਆਪਾਂ ਘਰ ਵਿੱਚ ਬਣਾਵਾਂਗੇ। ਤੁਸੀਂ ਸੋਚਦੇ ਹੋਵੋਗੇ, ਕੈਫੇ ਦੇ ਵਿੱਚ ਇੰਨੀ ਵਧੀਆ, ਇੰਨੀ ਥਿਕ, ਇੰਨੀ ਕਰੀਮੀ ਕੌਫੀ ਕਿਸ ਤਰ੍ਹਾਂ ਬਣਦੀ ਹੈ? ਇਹ ਮੈਂ ਸਾਰੇ ਟਿਪਸ ਐਂਡ ਟ੍ਰਿਕਸ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਘਰ ਦੇ ਵਿੱਚ ਬਣਾ ਕੇ ਇੰਜੋਏ ਕਰ ਸਕਦੇ ਹੋ। ਆਪਾਂ ਇਹਨਾਂ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਇਸ ਤਰ੍ਹਾਂ ਕੋਲਡ ਕੌਫੀ ਬਣਾ ਲਈ ਤਾਂ ਤੁਸੀਂ ਕਦੇ ਵੀ ਬਾਜ਼ਾਰ ਤੋਂ ਕੋਲਡ ਕੌਫੀ ਨਹੀਂ ਪੀਓਗੇ ਐਨੀ ਮਹਿੰਗੀ ਲੈ ਕੇ। ਚਲੋ ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਹੁਣ ਆਪਾਂ ਕੌਫੀ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਕਰੀਮੀ ਫਰੋਥੀ ਕਲਾਸਿਕ ਕੌਫੀ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਇੱਥੇ ਮੱਗ ਲਵਾਂਗੇ। ਉਸ ਦੇ ਵਿੱਚ ਆਪਾਂ 2 ਚਮਚ ਖੰਡ ਦੇ ਐਡ ਕਰ ਲਵਾਂਗੇ ਤੇ 1 ਚਮਚ ਇਸ ਦੇ ਵਿੱਚ ਆਪਾਂ ਕੌਫੀ ਦਾ ਐਡ ਕਰਾਂਗੇ। ਤੇ ਹੁਣ ਇਸ ਦੇ ਵਿੱਚ ਆਪਾਂ 2 ਤੋਂ 3 ਚਮਚ ਗਰਮ ਪਾਣੀ ਦੇ ਪਾ ਲਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਆਪਾਂ ਓਨੇ ਟਾਈਮ ਲਈ ਮਿਕਸ ਕਰਾਂਗੇ ਜਦੋਂ ਤੱਕ ਖੰਡ ਇਸ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਘੁਲ ਜਾਂਦੀ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਖੰਡ ਇਸ ਦੇ ਵਿੱਚ ਬਿਲਕੁਲ ਘੁਲ ਚੁੱਕੀ ਹੈ। ਹੁਣ ਆਪਾਂ ਇੱਕ ਜਾਰ ਲਵਾਂਗੇ। ਇਸ ਦੇ ਵਿੱਚ ਬਿਲਕੁਲ ਚਿਲਡ ਮਿਲਕ ਇੱਕ ਗਲਾਸ ਆਪਾਂ ਪਾ ਦਵਾਂਗੇ। ਬਿਲਕੁਲ ਠੰਡਾ ਤੁਸੀਂ ਦੁੱਧ ਲੈਣਾ ਹੈ। ਇਸ ਨੂੰ ਬਹੁਤ ਹੀ ਕਰੀਮੀ ਤੇ ਫਰੋਥੀ ਬਣਾਉਣ ਲਈ 1 ਚਮਚ ਇਸ ਦੇ ਵਿੱਚ ਆਪਾਂ ਪਾਵਾਂਗੇ ਮਿਲਕ ਪਾਊਡਰ, ਜੋ ਕਿ ਰੈਸਟੋਰੈਂਟ ਵਾਲੇ ਆਮ ਹੀ ਪਾਉਂਦੇ ਹਨ। ਹੁਣ ਇਸ ਦੇ ਵਿੱਚ ਕੁਝ ਆਈਸ ਕਿਊਬ ਪਾਵਾਂਗੇ ਤੇ ਕੌਫੀ ਦਾ ਜਿਹੜਾ ਆਪਾਂ ਮਿਕਸਚਰ ਬਣਾਇਆ ਹੈ, ਉਸ ਨੂੰ ਐਡ ਕਰ ਦਵਾਂਗੇ ਤੇ ਇਸ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਇੱਕ ਗਲਾਸ ਲਵਾਂਗੇ ਤੇ ਉਸ ਨੂੰ ਚਾਕਲੇਟ ਸਿਰਪ ਦੇ ਨਾਲ ਆਪਾਂ ਡੈਕੋਰੇਟ ਕਰ ਲਵਾਂਗੇ ਤੇ ਇਸ ਨੂੰ ਆਪਾਂ ਫ੍ਰਿਜ ਦੇ ਵਿੱਚ ਰੱਖ ਦਵਾਂਗੇ। ਜੇਕਰ ਤੁਹਾਡੇ ਕੋਲ ਇਹ ਸਿਰਪ ਨਹੀਂ ਹੈ ਤਾਂ ਤੁਸੀਂ ਚਾਕਲੇਟ ਨੂੰ ਮੈਲਟ ਕਰਕੇ ਉਸ ਦੇ ਨਾਲ ਵੀ ਗਲਾਸ ਡੈਕੋਰੇਟ ਕਰ ਸਕਦੇ ਹੋ। ਹੁਣ ਆਪਾਂ ਕੌਫੀ ਨੂੰ ਮਿਕਸ ਕਰ ਲਵਾਂਗੇ। ਇਹ ਬਿਲਕੁਲ ਸਿੰਪਲ ਕੌਫੀ ਹੈ ਜਿਹੜੀ ਆਪਾਂ ਆਮ ਹੀ ਘਰ ਦੇ ਵਿੱਚ ਬਣਾ ਕੇ ਤਿਆਰ ਕਰਦੇ ਹਾਂ। ਇਸ ਦੇ ਵਿੱਚ ਜਸਟ ਆਪਾਂ ਇੱਕ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਫਰੋਥੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਕੌਫੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਗਲਾਸ ਦੇ ਵਿੱਚ ਭਰ ਲਵਾਂਗੇ। ਹੁਣ ਇਸ ਨੂੰ ਥੋੜਾ ਜਿਹਾ ਆਪਾਂ ਗਾਰਨਿਸ਼ ਕਰਾਂਗੇ। ਇਸ ਦੇ ਉੱਪਰ ਮੈਂ ਪਾਵਾਂਗੀ 1 ਤੋਂ 2 ਚਮਚ ਵਨੀਲਾ ਆਈਸਕ੍ਰੀਮ ਦੇ ਤੇ ਹੁਣ ਉੱਪਰ ਪਾਵਾਂਗੇ ਆਪਾਂ ਚਾਕਲੇਟ ਪਾਊਡਰ। ਤੇ ਲਓ ਜੀ, ਆਪਣੀ ਸਿੰਪਲ ਕਲਾਸਿਕ ਕੌਫੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਬਣਾਵਾਂਗੇ ਵਨੀਲਾ ਕੋਲਡ ਕੌਫੀ, ਜੋ ਕਿ ਬਹੁਤ ਹੀ ਜ਼ਿਆਦਾ ਯਮੀ ਬਣ ਕੇ ਤਿਆਰ ਹੁੰਦੀ ਹੈ। ਇਸ ਦੇ ਲਈ ਵੀ ਆਪਾਂ 2 ਚਮਚ ਖੰਡ, 1 ਚਮਚ ਕੌਫੀ ਪਾਊਡਰ ਤੇ ਥੋੜਾ ਜਿਹਾ ਗਰਮ ਪਾਣੀ ਪਾ ਕੇ ਇਸ ਦਾ ਮਿਕਸਚਰ ਤਿਆਰ ਕਰ ਲਵਾਂਗੇ। ਇਹ ਦੇਖੋ, ਇਸ ਦਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਜਾਰ ਲਵਾਂਗੇ, ਉਸ ਦੇ ਵਿੱਚ ਇੱਕ ਗਲਾਸ ਦੁੱਧ ਦਾ ਐਡ ਕਰਾਂਗੇ। ਬਿਲਕੁਲ ਠੰਡਾ ਦੁੱਧ ਲੈਣਾ ਹੈ। ਇਸ ਦੇ ਵਿੱਚ ਆਪਾਂ ਆਈਸ ਕਿਊਬ ਪਾਵਾਂਗੇ। 2 ਚਮਚ ਇਸ ਦੇ ਵਿੱਚ ਆਪਾਂ ਵਨੀਲਾ ਆਈਸਕ੍ਰੀਮ ਦੇ ਪਾ ਦੇਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਜਿਹੜਾ ਮਿਕਸਚਰ ਬਣਾਇਆ ਸੀ ਕੌਫੀ ਦਾ, ਉਹ ਪਾਵਾਂਗੇ ਤੇ ਇਸ ਨੂੰ ਮਿਕਸ ਕਰ ਲਵਾਂਗੇ। ਇਹ ਕੌਫੀ ਇੰਨਾ ਜ਼ਿਆਦਾ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਵਾਰ-ਵਾਰ ਇਸ ਨੂੰ ਬਣਾ ਕੇ ਪੀਓਗੇ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਗਲਾਸ ਨੂੰ ਆਪਾਂ ਫਿਰ ਉਸੇ ਤਰ੍ਹਾਂ ਡੈਕੋਰੇਟ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ। ਤੇ ਇਹ ਦੇਖੋ, ਕਿੰਨੀ ਜ਼ਿਆਦਾ ਕਰੀਮੀ ਕੌਫੀ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਦੇਖੋ, ਤੁਸੀਂ ਝੱਗ ਦੇਖ ਸਕਦੇ ਹੋ। ਹੁਣ ਇਹੀ ਝੱਗ ਆਪਾਂ ਇਸ ਦੇ ਉੱਪਰ ਪਾ ਦੇਵਾਂਗੇ। ਕਿੰਨੀ ਜ਼ਿਆਦਾ ਝੱਗਦਾਰ ਕੌਫੀ ਬਣੀ ਹੈ। ਕਿਸੇ ਗੱਲ ਤੋਂ ਵੀ ਇਹ ਆਪਣੀ ਰੈਸਟੋਰੈਂਟ ਤੋਂ ਘੱਟ ਕੌਫੀ ਨਹੀਂ ਬਣ ਕੇ ਤਿਆਰ ਹੋ ਰਹੀ। ਤੇ ਹੁਣ ਇਸ ਦੇ ਉੱਪਰ ਆਪਾਂ ਵਨੀਲਾ ਆਈਸਕ੍ਰੀਮ ਪਾ ਦੇਵਾਂਗੇ ਤੇ ਥੋੜਾ ਜਿਹਾ ਇਸ ਨੂੰ ਹੁਣ ਆਪਾਂ ਗਾਰਨਿਸ਼ ਕਰਾਂਗੇ ਚਾਕਲੇਟ ਸਿਰਪ ਦੇ ਨਾਲ। ਤੇ ਤੁਸੀਂ ਦੇਖੋਗੇ ਕਿੰਨੀ ਜ਼ਿਆਦਾ ਯਮੀ ਬਣ ਕੇ ਕੌਫੀ ਆਪਣੀ ਤਿਆਰ ਹੋਈ ਆ। ਦੇਖਣ ਦੇ ਵਿੱਚ ਵੀ ਕਿੰਨੀ ਜ਼ਿਆਦਾ ਵਧੀਆ ਹੈ ਤੇ ਪੀਣ ਦੇ ਵਿੱਚ ਵੀ ਇਸ ਦਾ ਟੇਸਟ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੁਸੀਂ ਕਦੀ ਵੀ ਇਸ ਦਾ ਟੇਸਟ ਨਹੀਂ ਭੁੱਲੋਗੇ। ਹੁਣ ਆਪਾਂ ਤੀਸਰੀ ਕੌਫੀ ਤਿਆਰ ਕਰਾਂਗੇ, ਕਰੀਮੀ ਓਰੀਓ ਕੋਲਡ ਕਾਫੀ, ਜੋ ਕਿ ਬੱਚਿਆਂ ਦੀ ਬਹੁਤ ਹੀ ਜ਼ਿਆਦਾ ਫੇਵਰੇਟ ਹੁੰਦੀ ਹੈ ਤੇ ਬਹੁਤ ਜ਼ਿਆਦਾ ਪਸੰਦ ਆਵੇਗੀ ਉਹਨਾਂ ਨੂੰ ਇਹ। ਸਭ ਤੋਂ ਪਹਿਲਾਂ ਆਪਾਂ ਜਾਰ ਲਵਾਂਗੇ, ਉਸ ਦੇ ਵਿੱਚ ਇੱਕ ਆਪਾਂ ਗਲਾਸ ਠੰਡੇ ਦੁੱਧ ਦਾ ਐਡ ਕਰ ਲਵਾਂਗੇ ਤੇ 4 ਤੋਂ 5 ਓਰੀਓ ਬਿਸਕਿਟ ਲਵਾਂਗੇ ਤੇ ਉਹਨਾਂ ਨੂੰ ਆਪਾਂ ਤੋੜ ਕੇ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਸਿਰਪ ਐਡ ਕਰਾਂਗੇ, ਜਿਹੜਾ ਆਪਾਂ ਕੌਫੀ ਤੇ ਖੰਡ ਦਾ ਬਣਾਉਂਦੇ ਹਾਂ। ਉਹ ਮੈਂ ਤੁਹਾਨੂੰ ਹੁਣ ਇਸ ਦੇ ਵਿੱਚ ਨਹੀਂ ਦਿਖਾਇਆ, ਕਿਉਂਕਿ ਪਹਿਲਾਂ ਆਪਾਂ ਦੋ ਵਾਰ ਦਿਖਾ ਚੁੱਕੇ ਹਾਂ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਵੇਗੀ। ਕੁਝ ਆਈਸ ਕਿਊਬ ਪਾਵਾਂਗੇ ਤੇ ਨਾਲ ਹੁਣ ਇਸ ਦੇ ਵਿੱਚ ਇੱਕ ਚਮਚ ਆਪਾਂ ਮਿਲਕ ਪਾਊਡਰ ਦਾ ਐਡ ਕਰਾਂਗੇ, ਜਿਸ ਦੇ ਨਾਲ ਇਹ ਬਹੁਤ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਵੇਗੀ। ਲਓ ਜੀ, ਇਹ ਆਪਣੀ ਓਰੀਓ ਕੋਲਡ ਕਾਫੀ ਬਣ ਕੇ ਵੀ ਤਿਆਰ ਹੋ ਚੁੱਕੀ ਹੈ। ਗਲਾਸ ਨੂੰ ਆਪਾਂ ਡੈਕੋਰੇਟ ਕਰ ਲਵਾਂਗੇ, ਉੱਪਰ ਆਪਾਂ ਥੋੜਾ ਜਿਹਾ ਚਾਕਲੇਟ ਪਾਊਡਰ ਲਗਾ ਲਵਾਂਗੇ ਤੇ ਲਓ, ਆਪਣੀ ਇੱਕ ਕਰੀਮੀ ਓਰੀਓ ਕੋਲਡ ਕਾਫੀ ਬਣ ਕੇ ਵੀ ਤਿਆਰ ਹੈ। ਇਸ ਦੇ ਉੱਪਰ ਦੇਖੋ, ਆਪਾਂ ਜਿਹੜੀ ਝੱਗ ਬਣੀ ਸੀ ਉਹ ਐਡ ਕਰ ਦਵਾਂਗੇ। ਲਓ ਜੀ, ਇਹ ਆਪਣੀ ਬੱਚਿਆਂ ਦੀ favourite Oreo creamy cold coffee ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਥੋੜਾ ਜਿਹਾ ਗਾਰਨਿਸ਼ ਕਰਾਂਗੇ। ਇੱਕ ਬਿਸਕਿਟ ਲਵਾਂਗੇ, ਉਸ ਨੂੰ ਇਸ ਤਰ੍ਹਾਂ ਕ੍ਰਸ਼ ਕਰਕੇ ਉੱਪਰ ਪਾ ਦੇਵਾਂਗੇ ਤੇ ਸਾਈਡ ਤੇ ਆਪਾਂ ਇੱਕ ਓਰੀਓ ਬਿਸਕਿਟ ਰੱਖ ਦੇਵਾਂਗੇ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਇਸ ਨੂੰ ਇੰਜੋਏ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਕਰੀਮੀ ਆਪਣੀ ਕੌਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਇਹ ਟਰਾਈ ਕਰਿਓ ਤੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਓ, ਬਹੁਤ ਜ਼ਿਆਦਾ ਪਸੰਦ ਆਵੇਗੀ। ਹੁਣ ਆਪਾਂ ਨੈਕਸਟ ਕਾਫੀ ਬਣਾਵਾਂਗੇ, ਬੱਚਿਆਂ ਦੀ ਬਹੁਤ ਹੀ ਜ਼ਿਆਦਾ ਫੇਵਰੇਟ ਚਾਕਲੇਟ ਫਰੈਪੇਚੀਨੋ ਕਾਫੀ। ਇਸ ਦਾ ਨਾਮ ਸੁਣ ਕੇ ਤੇ ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਕਿੰਨੀ ਕੁ ਜ਼ਿਆਦਾ ਔਖੀ ਬਣ ਕੇ ਤਿਆਰ ਹੋਵੇਗੀ, ਪਰ ਤੁਹਾਨੂੰ ਪਤਾ ਹੈ ਕਿ ਇਹ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਪਹਿਲੀਆਂ ਕੌਫੀਆਂ ਨਾਲੋਂ ਵੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਬੱਚਿਆਂ ਨੂੰ ਕੌਫੀ ਦੇ ਨਾਲ ਚਾਕਲੇਟ ਦਾ ਟੇਸਟ ਵੀ ਚਾਹੀਦਾ ਹੈ, ਇਸ ਲਈ ਆਪਾਂ ਇਹ ਕੌਫੀ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਗਲਾਸ ਨੂੰ ਡੈਕੋਰੇਟ ਕਰ ਲਵਾਂਗੇ। ਹੁਣ ਆਪਾਂ ਜਾਰ ਦੇ ਵਿੱਚ ਇੱਕ ਗਲਾਸ ਦੁੱਧ ਦਾ ਐਡ ਕਰਾਂਗੇ। ਥੋੜੇ ਜਿਹੇ ਇਸ ਦੇ ਵਿੱਚ ਆਪਾਂ ਆਈਸ ਕਿਊਬ ਪਾਵਾਂਗੇ। ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਚਾਕਲੇਟ। ਇੱਥੇ ਮੈਂ ਮੰਚ ਚਾਕਲੇਟ ਲਈ ਹੈ। ਇਸ ਦੇ ਵਿੱਚ ਇੱਕ ਆਪਾਂ ਪਾਵਾਂਗੇ ਚਾਕਲੇਟ ਕੁਕੀ।
ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਕੌਫੀ ਦਾ ਬਣਾਇਆ ਹੋਇਆ ਸਿਰਪ। ਤੇ ਇਸ ਨੂੰ ਕਰੀਮੀ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਪਾਵਾਂਗੇ 2 ਚਮਚ ਮਿਲਕ ਪਾਊਡਰ ਦੇ। ਤੇ ਇਸ ਨੂੰ ਆਪਾਂ ਕਰ ਲਵਾਂਗੇ ਹੁਣ ਬਲੈਂਡ। ਤੇ ਲਓ ਜੀ, ਤੁਹਾਨੂੰ ਮੈਂ ਦਿਖਾਉਂਦੀ ਹਾਂ ਇਹ ਕੌਫੀ ਕਿੰਨੀ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਈ ਹੈ। ਬੱਚਿਆਂ ਦੀ ਮੋਸਟ ਰਿਕੁਐਸਟ ਤੇ ਤੇ ਮੋਸਟ ਫੇਵਰੇਟ ਕੌਫੀ। ਲਓ ਜੀ, ਦੇਖ ਸਕਦੇ ਹੋ ਕਿੰਨੀ ਜ਼ਿਆਦਾ ਕਰੀਮੀ ਕੌਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਹੁਣ ਇਸ ਦੇ ਉੱਪਰ ਆਪਾਂ ਜਿਹੜੀ ਝੱਗ ਬਣੀ ਸੀ ਉਹ ਪਾ ਦੇਵਾਂਗੇ ਤੇ ਉੱਪਰੋਂ ਕਰਾਂਗੇ ਆਪਾਂ ਗਾਰਨਿਸ਼। ਥੋੜਾ ਜਿਹਾ ਇਸ ਦੇ ਉੱਪਰ ਮੈਂ ਪਾ ਦਿੱਤੀ ਹੈ ਮੈਲਟਡ ਆਈਸਕ੍ਰੀਮ। ਗਾਰਨਿਸ਼ ਕਰਨ ਲਈ ਥੋੜੇ ਜਿਹੇ ਆਪਾਂ ਚਾਕਲੇਟ ਦੇ ਪੀਸਿਸ ਸਾਈਡ ਤੇ ਰੱਖ ਦਵਾਂਗੇ। ਤੇ ਦੇਖੋ ਜੀ, ਕਿੰਨੀ ਜ਼ਿਆਦਾ ਵਧੀਆ ਜੰਮੀ ਜੰਮੀ ਆਪਣੀ ਚਾਕਲੇਟ ਫਰੈਪੇਚਿਨੋ ਕਾਫੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੇ ਉੱਪਰ ਆਪਾਂ ਥੋੜਾ ਜਿਹਾ ਬਿਸਕਿਟ ਨੂੰ ਕ੍ਰਸ਼ ਕਰਕੇ ਐਡ ਕਰ ਦਵਾਂਗੇ ਤੇ ਇੱਕ ਆਪਾਂ ਰੱਖ ਦਵਾਂਗੇ ਕਿਸਿਸ ਦੀ ਚਾਕਲੇਟ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ। ਬੱਚੇ 1 ਮਿੰਟ ਦੇ ਵਿੱਚ ਹੀ ਇਸ ਨੂੰ ਖਤਮ ਕਰ ਦੇਣਗੇ। ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ, ਪੀਣ ਦੇ ਵਿੱਚ ਤਾਂ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਤੁਹਾਡੇ ਬੱਚਿਆਂ ਨੂੰ ਵੀ ਜ਼ਰੂਰ ਪਸੰਦ ਆਵੇਗੀ। ਹੁਣ ਮੈਂ ਇੱਕ ਕੌਫੀ ਬਣਾ ਰਹੀ ਹਾਂ, ਉਹ ਕੌਫੀ ਜਿਸ ਦੇ ਵਿੱਚ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਕੌਫੀ ਬਣਾਵਾਂਗੀ। ਤੁਸੀਂ ਇੱਕ ਵਾਰੀ ਇਸ ਨੂੰ ਵੀ ਜ਼ਰੂਰ ਟਰਾਈ ਕਰਿਓ। ਇਸ ਨੂੰ ਆਪਾਂ ਬਾਹੂਬਲੀ ਕੌਫੀ ਕਹਿ ਸਕਦੇ ਹਾਂ। ਇਸ ਦੇ ਲਈ ਸਭ ਤੋਂ ਪਹਿਲਾਂ ਮੈਂ ਜਾਰ ਦੇ ਵਿੱਚ ਇੱਕ ਗਲਾਸ ਦੁੱਧ ਐਡ ਕਰਾਂਗੀ। ਨਾਲ ਹੀ ਇਸ ਦੇ ਵਿੱਚ 1 ਚਮਚ ਮੈਂ ਐਡ ਕਰਾਂਗੀ ਮਿਲਕ ਪਾਊਡਰ ਦਾ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਥੋੜੇ ਜਿਹੇ ਆਈਸ ਕਿਊਬ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਚਾਕਲੇਟ ਸਿਰਪ। ਤੇ ਹੁਣ ਪਾਵਾਂਗੇ ਇਸ ਦੇ ਵਿੱਚ ਆਪਾਂ 2 ਚਮਚ ਵੈਨੀਲਾ ਆਈਸਕ੍ਰੀਮ ਤੇ ਨਾਲ ਹੀ ਐਡ ਕਰਾਂਗੇ ਆਪਾਂ ਓਰੀਓ ਦੇ ਬਿਸਕਿਟ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਐਡ ਕਰ ਲਵਾਂਗੇ ਚਾਕਲੇਟਸ। ਤੁਸੀਂ ਇੱਕ ਵਾਰੀ ਜ਼ਰੂਰ ਇਸ ਕੌਫੀ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਸਾਰੀਆਂ ਕੌਫੀਆਂ ਤੋਂ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਮੇਰੀ ਬੇਟੀ ਦਾ ਆਈਡੀਆ ਸੀ ਕਿ ਮੰਮਾ, ਆਪਾਂ ਇੱਕ ਵਾਰੀ ਇਹ ਕੌਫੀ ਵੀ ਬਣਾ ਕੇ ਤਿਆਰ ਕਰਕੇ ਦੇਖੀਏ। ਲਓ ਜੀ, ਦੇਖੋ ਆਪਣੀ ਕੌਫੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਇਹ ਕੌਫੀ ਪਸੰਦ ਆਈ ਸੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹ ਕੌਫੀ ਬਣਾ ਲਈ ਤੇ ਤੁਸੀਂ ਹੁਣ ਦੇਖ ਸਕਦੇ ਹੋ ਆਪਣੀਆਂ ਸਾਰੀਆਂ ਕੌਫੀਆਂ, ਇਹ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਹਨ, ਕਿੰਨੀਆਂ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਈਆਂ ਹਨ। ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਇਹ ਰੈਸਪੀਸ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਪਲੀਜ਼ ਲਾਈਕ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।